ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਪੀੜ੍ਹੀ ਹਜ਼ੂਰ ਬਾਬਾ ਸਾਹਿਬ ਸਿੰਘ ਜੀ ਦਾਦਾ ਜੀ।
ਨੌਵੀਂ ਪੀੜ੍ਹੀ ਹੈ ਜੀ। ਉਹ ਜੀ ਦੇਖੋ ਪ੍ਰਾਚੀਨ ਉਹ ਹਜੇ ਵੀ ਉਹੀ ਚੀਜ਼ਾਂ। ਲਓ ਜੀ। ਹਨਾ, ਲਓ ਜੀ ਸੰਗਤੋਂ, ਕਰਾਉਂਦੇ ਹੁਣ ਤੁਹਾਨੂੰ ਦਰਸ਼ਨ ਜੀ। ਲਓ ਜੀ। ਪ੍ਰਾਚੀਨ ਹੈ ਨਹੀਂ, ਉਹਦੇ ਅੱਜ ਵੀ ਸਵਿਚ ਨਾ ਉੱਪਰ ਉਹ ਸਵਿਚ ਵਗੈਰਾ ਲਗਾਏ ਹੋ ਗਏ।
ਹੂੰ, ਪੁਰਾਣੀ ਆ।
ਪੁਰਾਣੇ ਸਵਿਚ ਐਨੇ ਤਾਂ ਵਾਲੇ ਜਿਹੇ ਬਣੇ ਹੋਏ ਨਾ ਪਾਣੀ ਵਾਸਤੇ ਨਾ, ਕਿੰਨੇ ਸੋਹਣੇ ਡਿਜ਼ਾਈਨ।
ਉਹ ਉੱਪਰੋਂ ਜਦੋਂ ਪਾਣੀ ਆਂਦਾ ਨਾ, ਫਿਰ ਕੀ ਉਹ ਹੁੰਦਾ ਪਿਆ ਆ।
ਉੱਪਰੋਂ ਉੱਪਰੋਂ ਉਹਦੇ ਉਹੀ ਉਹੀ ਆਲੇ ਉਹੀ ਆਲੇ ਰੰਗ ਹੋ ਰਿਹਾ ਜੀ ਗੁਰੂ ਘਰ। ਚਲੋ ਜੀ ਸੰਗਤੇ, ਚਲੋ ਜੀ ਨਾਲ ਹੀ ਪਾਰਕ ਆ ਤੇ ਕਿੰਨਾ ਸੋਹਣਾ ਲੱਗਦਾ ਪਿਆ ਹਨਾ ਐਨ।
ਨੀਚੇ ਫਰਸ਼ ਤੇ ਅੱਜ ਵੀ ਉਹੀ ਨਾਨਕਸ਼ਾਹੀ ਇੱਟਾਂ ਲੱਗੀਆਂ ਹੋਈਆਂ।
ਹੂੰ ਛੋਟੀ ਛੋਟੀ ਟਾਈਲਾਂ ਜਿਹੜੀ ਹੁੰਦੀ ਸੀ ਨਾ, ਉਹ
ਹੂੰ ਉਹੀ ਦਰਵਾਜ਼ੇ ਸੇਮ।
ਸਾਰੇ ਰੋਸ਼ਨਦਾਨ ਜਿਹੜਾ ਬਣਾਇਆ ਲਾਈਟਾਂ ਵਾਸਤੇ।
ਸਾਰਾ ਕੁਛ। ਤੇ ਲਓ ਜੀ, ਅਸੀਂ ਪੁੱਜ ਚੱਲੇ ਹਾਂ ਊਨਾ, ਜਿਹਦੇ ਕਿ ਤੁਹਾਨੂੰ ਪਤਾ ਅਸੀਂ ਤੁਹਾਨੂੰ ਊਨੇ ਸ਼ਹਿਰ ਦੇ ਜਿਹੜੇ ਗੁਰਧਾਮ ਦਿਖਾਉਂਦੇ ਪਏ ਆ। ਤੇ ਹੁਣ ਅਸੀਂ ਚੱਲੇ ਆ ਜੀ ਗੁਰਦੁਆਰਾ ਸਾਹਿਬ, ਜਿਹੜਾ ਕਿ ਬਹੁਤ ਹੀ ਜ਼ਿਆਦਾ ਪ੍ਰਾਚੀਨ ਹੈ, ਤਕਰੀਬਨ ਦੋ ਸੌ ਸਾਲ ਪੁਰਾਣਾ ਗੁਰਦੁਆਰਾ ਸਾਹਿਬ ਆ। ਤੇ ਚੱਲਦੇ ਆ, ਜਾ ਕੇ ਦਰਸ਼ਨ ਕਰਦੇ ਆ, ਨਾਲ ਤੁਹਾਨੂੰ ਵੀ ਕਰਾਉਂਦੇ ਆ। ਤੇ
In two hundred meters, turn left onto National Highway five oh three.
ਲਓ ਜੀ, ਇਹ ਵੀ ਬੋਲ ਪਿਆ ਜੀ।
ਚਲੋ ਜੀ ਸੰਗਤੇ, ਆਪਾਂ ਹੁਣ ਐਂਟਰੀ ਕਰ ਲਈ ਆ। ਗੇਟ ਦੇ ਵਿੱਚ ਆਪਾਂ ਐਂਟਰੀ ਹੋ ਗਈ ਆ। ਥੋੜਾ ਅੱਧਾ ਕਿਲੋਮੀਟਰ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਆ ਤੇ ਬਿਲਕੁਲ ਹੁਸ਼ਿਆਰਪੁਰ ਤੋਂ ਊਨੇ ਤੋਂ ਊਨੇ ਆ ਤੇ ਊਨਾ ਬੱਸ ਸਟੈਂਡ ਟੱਪਦੇ ਸਾਰ ਹੀ ਤੁਹਾਨੂੰ ਅੱਗੇ ਥੋੜਾ ਜਾਣਾ ਪੈਣਾ ਵਾ। ਜਾਂਦੇ ਸਾਰ ਹੀ ਤੁਹਾਨੂੰ ਸਾਹਮਣੇ ਐਂਟਰੀ ਗੇਟ ਦੇਖਣ ਨੂੰ ਮਿਲ ਜਾਊਗਾ। ਤਾਂ ਹੁਣ ਆਪਾਂ ਇਧਰੋਂ ਦੀ ਐਂਟਰੀ ਕਰ ਲਈ ਆ ਤੇ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ। ਉਹ ਥੋੜਾ ਚੜ੍ਹਾਈ ਦੇ ਵਿੱਚ ਆ ਤੇ ਦੇਖਣ ਨੂੰ ਵੀ ਵਧੀਆ ਲੱਗਦਾ ਪਿਆ ਵਾ। ਤੇ ਆਲੇ ਦੁਆਲੇ ਗ੍ਰੀਨਰੀ ਵਗੈਰਾ ਤੇ ਆਸੇ-ਪਾਸੇ ਲੋਕਾਂ ਦੇ ਦਾ ਘਰ ਆ। ਤੇ ਬਾਕੀ ਹੁਣ ਤੁਹਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਆ। ਤੇ ਦੇਖੋ ਜੀ ਕਿੰਨਾ ਵਧੀਆ ਲੱਗਦਾ ਪਿਆ ਵਾ ਤੇ ਰੋਡ ਵੀ ਖੁੱਲਾ ਡੁੱਲਾ ਵਾ। ਤੇ ਚਲੋ ਸੰਗਤ ਬਸ ਹੁਣ ਆਪਾਂ ਗੁਰਦੁਆਰਾ ਸਾਹਿਬ ਦੀ ਐਂਟਰੀ ਹੋ ਗਈ ਆ। ਤੇ ਲੋ ਜੀ, ਇੱਥੋਂ ਹੁਣ ਗੇਟ ਆ। ਆ ਲੋ ਜੀ, ਹੁਣ ਇੱਥੋਂ ਕਰਦੇ ਸੀ ਐਂਟਰੀ। ਲੋ ਜੀ ਸੰਗਤੇ, ਤੇ ਲੋ ਜੀ ਸੰਗਤੇ, ਦੇਖੋ ਕਾਫੀ ਜ਼ਿਆਦੀ ਪੁਰਾਣੀ ਇਮਾਰਤਾਂ ਵਾ ਤੇ ਕਿੰਨਾ ਸੋਹਣਾ ਲੱਗਦਾ ਪਿਆ ਵਾ। ਤੇ ਚਲੋ ਹੁਣ ਆਪਾਂ ਹੁਣ ਰੁਮਾਲ ਬੰਨ੍ਹ ਕੇ ਤੇ ਅੰਦਰ ਗੁਰੂ ਮਹਾਰਾਜ ਦੇ ਦਰਸ਼ਨ ਕਰੀਏ ਤੇ ਤੁਹਾਨੂੰ ਵੀ ਕਰਾਉਨੇ ਆ।
ਲਓ ਜੀ ਦੇਖੋ, ਐਨੇ ਤਾਂ ਵਾਲੇ ਜਿਹੇ ਬਣੇ ਹੋਏ ਨਾ ਪਾਣੀ ਵਾਸਤੇ ਨਾ, ਕਿੰਨੇ ਸੋਹਣੇ ਡਿਜ਼ਾਈਨ।
ਉਹ ਉੱਪਰੋਂ ਜਦੋਂ ਪਾਣੀ ਆਂਦਾ ਨਾ, ਫਿਰ ਕੀ ਉਹ
ਉੱਪਰੋਂ ਉੱਪਰੋਂ ਉਹਦੇ ਉਹੀ ਉਹੀ ਆਲੇ ਉਹੀ ਆਲੇ।
ਹਾਂ, ਉਹ ਜਦੋਂ ਟੇਢਾ ਆਇਆ ਨਾ, ਤਾਂ ਕਰਕੇ ਵੀ ਪਾਣੀ ਜਿਹੜਾ ਕੰਧ ਦੇ ਨਾਲ ਆਉਂਦਾ।
ਬਾਕੀ ਇੱਧਰ ਰਿਹਾਇਸ਼ ਵਗੈਰਾ ਹੋਣੀ ਹੈ, ਰਿਹਾਇਸ਼ ਆ।
ਹੂੰ, ਤੇ ਚਲੋ ਪਹਿਲਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਫਿਰ ਬਾਕੀ ਅੱਗੇ ਕੰਟੀਨਿਊ ਕਰਦੇ ਹਾਂ ਵਲੌਗ।
ਉੱਧਰ ਉਹ ਗੁਰਦੁਆਰਾ ਸਾਹਿਬ ਸਾਹਮਣੇ।
ਹੂੰ।
ਬਹੁਤ ਹੀ ਪ੍ਰਾਚੀਨ ਗੁਰਦੁਆਰਾ ਸਾਹਿਬ ਆ। ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੰਸ਼ਜ ਦੇ ਵਿੱਚੋਂ ਗੁਰਦੁਆਰਾ ਸਾਹਿਬ ਇੱਥੇ ਸਥਾਪਿਤ ਹੋਏ ਆ, ਉਹਨਾਂ ਦੇ ਜਿਹੜੇ ਵੰਸ਼ ਸੀ। ਬਾਕੀ ਤੁਹਾਨੂੰ ਧਿਆਨ ਨਾਲ ਜਾਣੂ ਕਰਾਉਂਦੇ ਆ। ਲਓ ਜੀ। ਹਾਂ, ਸ਼੍ਰੀ
ਅਸਥਾਨ ਸ਼੍ਰੀ ਬਾਬਾ ਕਲਾਧਾਰੀ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਪੀੜ੍ਹੀ ਅਤੇ ਸ਼੍ਰੀ ਹਜ਼ੂਰ ਬਾਬਾ ਸਾਹਿਬ ਸਿੰਘ ਜੀ ਦਾਦਾ ਜੀ।
ਕਲਾਧਾਰੀ ਜੀ। ਨੌਵੀਂ ਪੀੜ੍ਹੀ ਹੈ ਜੀ। ਉਹ ਇਹ ਦੇਖੋ ਪ੍ਰਾਚੀਨ, ਉਹ ਹਜੇ ਵੀ ਉਹੀ ਚੀਜ਼ਾਂ।
ਗੁਰਦੁਆਰਾ ਸਾਹਿਬ
ਲਓ ਜੀ। ਹਨਾ?
ਬਹੁਤ ਪੁਰਾਣਾ ਗੁਰਦੁਆਰਾ ਸਾਹਿਬ।
ਬਹੁਤ ਜ਼ਿਆਦਾ ਪੁਰਾਣਾ।
ਸਤਨਾਮ ਸ਼੍ਰੀ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਗੁਰਦੁਆਰਾ ਸਾਹਿਬ ਚ ਰੰਗ ਚੱਲਦਾ ਪਿਆ।
ਹੂੰ ਕਾਫੀ ਪੁਰਾਣੀ, ਦੇਖੋ ਪੁਰਾਣੀ ਬਿਲਡਿੰਗ, ਉਹੀ ਜੋ ਪਹਿਲਾਂ ਟਾਈਮ ਦੇ ਵਿੱਚ ਸੀ, ਉਹੀ ਚੀਜ਼ ਆ।
ਰੰਗ ਦਾ ਕੰਮ। ਇਧਰ ਨਿਸ਼ਾਨ ਸਾਹਿਬ।
ਨਿਸ਼ਾਨ ਸਾਹਿਬ, ਵਾਹਿਗੁਰੂ ਕਿਰਪਾ ਕਰੇ। ਜੀ।
ਹਾਂ, ਜਿੱਦਾਂ ਪੁਰਾਣੇ ਪਹਿਲਾਂ ਆਲੇ ਨਹੀਂ ਹੁੰਦੇ ਸੀ ਘਰਾਂ 'ਚ।
ਹੂੰ ਉਹੀ ਚੀਜ਼ ਉਹੀ ਚੀਜ਼ ਬਰਕਰਾਰ ਆ ਹਜੇ ਵੀ, ਉਹੀ ਚੀਜ਼ਾਂ ਵਾ ਜੋ ਆ ਪਹਿਲਾਂ ਸੀ।
ਹਮ। ਇੱਧਰ ਗੁਰੂ ਨਾਨਕ ਦਰਬਾਰ।
ਹਾਂ।
ਇੱਧਰ ਸਥਾਨ ਬਾਬਾ ਕਲਾਧਾਰੀ।
ਬੈਕਗ੍ਰਾਉਂਡ ਦਿਖਾਓ।
ਦੇਖੋ।
ਵਾਹਿਗੁਰੂ ਕਿਰਪਾ ਕਰੇ।
ਇੱਧਰਲੇ ਪਾਸੇ ਪਾਠ ਵਗੈਰਾ ਕਰਦੇ ਬੈਠ ਕੇ। ਤਾਂ ਇਮਾਰਤ ਦੇਖੋ ਕਿੰਨੀ ਪੁਰਾਣੀ।
ਵਾਹਿਗੁਰੂ ਕਿਰਪਾ ਕਰਿਓ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਦੇਖੋ ਉਹੀ ਪ੍ਰਾਚੀਨ ਹੈ ਨੀ, ਉਹਦੇ ਅੱਜ ਵੀ ਸਵਿਚ ਨਾ ਪਤਾ ਨਹੀਂ ਸਵਿਚ ਵਗੈਰਾ ਲਗਾਏ ਹੋ ਗਏ।
ਹਮ, ਪੁਰਾਣੀ ਆ।
ਪੁਰਾਣੇ ਸਵਿਚ। ਵਾਹਿਗੁਰੂ। ਨਾ ਜੇ ਬੈਠਣ ਨੂੰ ਬਣਾਏ ਹੋਏ।
ਪਹਿਲਾਂ ਪਹਿਲਾਂ ਜਿੱਦਾਂ ਕਿਲੇ ਨਹੀਂ ਹੁੰਦੇ ਸੀਗੇ ਉਹਨਾਂ ਦੇ ਜਿੱਦਾਂ ਹੁਣ।
ਹੂੰ। ਹਾਂ, ਸ਼੍ਰੀ ਗੁਰੂ ਨਾਨਕ ਦੇਵ ਜੀ ਪੁਰਾਣੀ ਫੋਟੋ ਸਾਹਮਣੇ ਫੋਟੋ ਵਿੱਚ।
ਹੈਂ? ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪੁਰਾਣੀ ਫੋਟੋ।
ਹਾਂ, ਦੇਖੋ ਫੋਟੋ ਪਾਣੀ।
ਹਮ ਸ਼੍ਰੀ ਗੁਰੂ ਨਾਨਕ ਜੈ ਨਾਨਕ ਦੇਵ ਜੀ ਦੀ ਨੌਵੀਂ ਪੀੜ੍ਹੀ ਆ। ਪਿੱਛੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਹੈ, ਗੁਰੂ ਨਾਨਕ ਦੇਵ ਜੀ ਦੀ ਨੌਵੀਂ ਪੀੜ੍ਹੀ। ਤੇ ਜਿਹੜੀ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਪੀੜ੍ਹੀ ਸੀ, ਉਹ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਸਮਕਾਲੀ ਸੀਗੇ।
ਚਲੋ ਜੀ ਸੰਗਤੇ, ਹੁਣ ਆਪਾਂ ਇੱਧਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਲਈਏ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਤੇ ਆਓ ਸੰਗਤੇ ਟੇਕੀਏ ਮੱਥਾ। ਵਾਹਿਗੁਰੂ ਜੀ।
ਨੀਚੇ ਫਰਸ਼ ਤੇ ਅੱਜ ਵੀ ਉਹੀ ਨਾਨਕਸ਼ਾਹੀ ਇੱਟਾਂ ਲੱਗੀਆਂ ਹੋਈਆਂ।
ਹੂੰ ਛੋਟੀ ਛੋਟੀ ਟਾਈਲਾਂ ਜਿਹੜੀ ਹੁੰਦੀ ਸੀ ਨਾ, ਉਹ
ਹਮ ਉਹੀ ਦਰਵਾਜ਼ੇ ਸੇਮ ਸਾਰਾ ਕੁਛ।
ਆਹ ਨੀ ਰੋਸ਼ਨਦਾਨ ਜਿਹੜਾ ਬਣਾਇਆ ਤਾਂ ਲਾਈਟਾਂ ਵਾਸਤੇ ਹੈ ਨੀ। ਆਹ ਦੇਖੋ ਨਾ, ਦੇਖੋ ਕਿੰਨੀ ਸੋਹਣੀ ਉਹ ਪੇਂਟਿੰਗ ਹੈ ਨਾ। ਦੇਖੋ ਕਿੰਨਾ ਪੁਰਾਣਾ, ਚੂਨਾ ਜਿਹਾ ਉਤਰਨ ਲੱਗ ਪਿਆ ਨਾ ਨੀ, ਦੋ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਆ।
ਹਮ
ਹਾਂ ਦੇਖੋ ਉਹੀ ਦਰਵਾਜ਼ੇ।
ਇਹ ਤਾਂ ਫਿਰ ਬਰਕਰਾਰ ਆ, ਨਹੀਂ ਤਾਂ ਅੱਜ ਕੱਲ੍ਹ ਦੀਆਂ ਚੀਜ਼ਾਂ ਤਾਂ ਦਸ ਸਾਲ ਦੀ, ਦਸ ਪੰਦਰਾਂ ਸਾਲ ਦੀ ਬੁਨਿਆਦ ਨਹੀਂ, ਨਹੀਂ ਤਾਂ।
ਹਾਂ ਬਿਲਕੁਲ, ਆਹ ਦੇਖੋ, ਆਹ ਦਰਵਾਜ਼ੇ ਨੇ ਤਾਂ ਦਰਵਾਜ਼ੇ ਘੁਣ ਖਾ ਜਾਂਦੇ ਅੱਜ ਕੱਲ੍ਹ ਤਾਂ। ਇਹ ਦਰਵਾਜ਼ੇ ਅੱਜ ਕੱਲ੍ਹ ਤਾਂ ਘੁਣ ਖਾ ਜਾਂਦੇ, ਦੇਖੋ ਨਾ ਉਹੀ ਚੀਜ਼ਾਂ।
ਹਮ
ਕਿੰਨਾ ਸੋਹਣਾ ਲੱਗਦਾ, ਦੇਖੋ ਕਿੰਨਾ ਸੋਹਣਾ ਲੱਗਦਾ ਪਿਆ। ਉਹ ਡਿਜ਼ਾਈਨ ਦੇਖੋ, ਉਸ ਟਾਈਮ ਵੀ ਕਿੰਨਾ ਸੋਹਣਾ ਡਿਜ਼ਾਈਨ ਚੱਲਦੇ ਸੀ, ਕਲਾਕ੍ਰਿਤੀਆਂ ਮਜ਼ਬੂਤੀ।
ਮਜ਼ਬੂਤ ਦੇਖੋ ਕਿੰਨਾ।
ਹੂੰ ਵਾਹਿਗੁਰੂ ਕਿਰਪਾ ਕਰਿਓ। ਚਲੋ ਜੀ ਦੇਖੋ ਜੀ।
ਉਹ ਜਿੱਦਾਂ ਹਰਿਆਈ ਜਿਹੀ ਜੰਮ ਜਾਂਦੀ ਨਾ ਮੌਸਮ ਦੇ ਨਾਲ, ਉਹ ਆ ਨਾ।
ਹੂੰ ਨਹੀਂ ਪਰ ਕਾਫੀ ਦੇਖੋ ਉਸ ਟਾਈਮ ਤੋਂ ਸੀਮਿੰਟ ਨਹੀਂ, ਚੂਨਾ ਜਿਹਾ ਹੁੰਦਾ ਸੀ ਨਾ ਨਹੀਂ।
ਹਮ
ਦੇਖੋ ਤੇ ਗਾਇਸ ਕਰੋ ਦਰਸ਼ਨ ਜੀ। ਵਾਹਿਗੁਰੂ। ਨਿਸ਼ਾਨ ਸਾਹਿਬ ਦੇ ਵਿੱਚ ਇਦਾਂ ਆਲੇ ਜਿਹੇ ਬਣਾਏ ਹੋਏ ਸੀ ਪੁਰਾਣੇ ਟਾਈਮ ਦੇ, ਦੀਵੇ ਵਗੈਰਾ ਰੱਖਦੇ ਹੋਣੇ ਨਾ ਉਸ ਟਾਈਮ ਹਨਾ, ਜੋ ਲਾਈਟ ਲੂਈਟ ਨਹੀਂ ਹੁੰਦੀ ਸੀ ਉਸ ਟਾਈਮ ਤਾਂ।
ਹਮ
ਆਹ ਜਗ੍ਹਾ ਬਣਾਇਆ ਹੋਇਆ ਜਦੋਂ ਪਾਣੀ ਵਾਸਤੇ।
ਤਰੇੜਾਂ ਆ ਗਈਆਂ ਦੇਖ ਲਓ ਹਜੇ ਪਰ।
ਹੂੰ ਬਿਲਡਿੰਗ ਮੋਸਟਲੀ ਸਾਰੀ ਉਹੀ ਰੱਖੀ ਹੈ, ਪੁਰਾਣੀ ਰੱਖੀ ਹੈ, ਤੁਸੀਂ ਦੇਖ ਸਕਦੇ ਆ।
ਹਾਂ,
ਤੇ ਦੇਖੋ ਜੀ ਗੁਰਦੁਆਰਾ ਸਾਹਿਬ ਤੇ ਕਰੋ ਦਰਸ਼ਨ ਜੀ।
ਜਿੱਦਾਂ ਉਹ ਦੇਖੋ ਨਾ ਗੱਭੇ ਗੁਰਦੁਆਰਾ ਸਾਹਿਬ ਆਲੇ ਦੁਆਲੇ, ਉਹ ਦੇਖੋ ਇੱਕ ਦੋ ਹਨਾ ਤਿੰਨ ਚਾਰ ਏਦਾਂ।
ਹੂੰ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ। ਤੇ ਇੱਧਰਲੀ ਸਾਈਡ ਵੀ ਦੇਖੋ ਉਹੀ ਪੁਰਾਣਾ ਦਾ ਰੂਮ ਜਿਹਾ ਬਣਿਆ ਹੋਇਆ ਨਾ, ਕਮਰਾ ਬਣਿਆ ਹੋਇਆ ਵਾ।
ਇਹ ਵੀ ਉਹੀ ਆ ਪੁਰਾਣੀ ਬਿਲਡਿੰਗ।
ਇੱਧਰ ਐਂਟਰਸ ਹੋਣੀ ਨਾ, ਇੱਧਰੋਂ ਵੀ ਐਂਟਰਸ ਹੋਣੀ ਗੇਟ ਆ ਪੁਰਾਣੇ ਉਹ ਡਿਜ਼ਾਈਨ ਹੈ ਨਾ, ਸਾਰਾ ਕੁਝ ਬਣਿਆ ਹੋਇਆ।
ਉੱਪਰ ਦੇਖੋ। ਹਾਂ, ਹੋ ਸਕਦਾ।
ਚਲਿਏ। ਹਾਂ ਦੇਖੋ ਗੁਰੂ ਘਰ ਦੇ ਵਿੱਚ ਜਿੱਦਾਂ ਇੱਥੇ ਬਹਿੰਦੇ ਹੋਣੇ ਨਾ, ਹਾਂ ਪੁਰਾਣੇ ਟਾਈਮ ਦੇ ਵਿੱਚ ਇੱਦਾਂ ਬੈਠਣ ਨੂੰ, ਇੱਧਰ ਵੀ ਸਾਈਡ ਤੇ ਬੈਠਣ ਨੂੰ।
ਗੁਰੂ ਘਰ ਦੇ ਪੁਰਾਣੇ ਟਾਈਮ ਤੇ ਜਿੱਦਾਂ ਉਹ ਉਦੋਂ ਸਿਕਿਉਰਿਟੀ ਵਾਸਤੇ ਜਿੱਦਾਂ ਰੱਖਿਆ ਹੁੰਦਾ ਸੀ,
ਹੂੰ ਆਹ ਵੀ ਦੇਖੋ, ਆਹ ਛੋਟੀ ਜਿਹੀ ਤਾਂ ਬੈਠਕ ਟਾਈਪ ਹਨਾ ਬਣਾਇਆ ਹਨਾ।
ਕਿਉਂਕਿ ਨਾ। ਹਾਂ,
ਲੋ ਜੀ, ਉਹ ਸਾਹਮਣੇ ਊਨਾ ਸ਼ਹਿਰ ਸਾਰਾ। ਲਓ ਜੀ, ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਨਾ ਇਹ। ਬੜਾ ਮਨ ਨੂੰ ਵਧੀਆ ਲੱਗਾ, ਖੁਸ਼ੀ ਮਿਲ ਗਈ। ਉਹ ਦੇਖੋ ਉਧਰ ਸਾਈਡ ਵੀ ਬੈਠੇ ਨੇ।
ਹੁਣ ਤੱਕ ਦਾ ਮੈਂ ਸਭ ਤੋਂ ਪ੍ਰਾਚੀਨ ਗੁਰਦੁਆਰਾ ਸਾਹਿਬ ਇਹ ਦੇਖਿਆ
ਹੂੰ ਜਿਨ੍ਹਾਂ ਨੇ ਨਹੀਂ ਦੇਖਿਆ ਜ਼ਰੂਰ ਦੇਖੇ।
ਆਪਣੇ ਇੱਧਰਲੇ ਏਰੀਏ ਦੇ ਵਿੱਚ।
ਹੂੰ ਜਿਨ੍ਹਾਂ ਨੇ ਨਹੀਂ ਦੇਖਿਆ ਲੋ ਜੀ ਸਾਡੇ ਨਾਲ ਦੇਖੋ। ਤੇ ਇੱਧਰ ਵੀ ਤੁਹਾਨੂੰ ਦਿਖਾਉਣਾ ਤੇ ਉਹੀ ਚੀਜ਼ਾਂ ਬੈਠਣ ਨੂੰ। ਦੇਖੋ ਕਿੰਨਾ ਸੋਹਣਾ ਲੱਗਦਾ ਪਿਆ। ਲੋ ਜੀ, ਵਾਹਿਗੁਰੂ ਜੀ। ਹਾਂ ਦੇਖੋ, ਇੱਥੇ ਸਾਈਡ ਵੀ ਨਾ ਬਣਾਇਆ ਹੋਇਆ ਕੁਛ ਉਹੀ ਪੁਰਾਣੇ ਟਾਈਮ ਦਾ, ਜਿਹਦੇ ਤੇ ਬਹਿ ਕੇ ਦੇਖਦੇ ਦੁਖਦੇ ਹੋਣੇ ਨਾ ਬਾਬਾ ਜੀ ਹੁਣੀ, ਜਾਂ ਕਿ ਇੱਥੇ ਬੈਠ ਕੇ ਨਾਮ ਭਜਨ ਕਰਦੇ ਹੋਵੇ। ਲੋ ਜੀ ਵਾਹਿਗੁਰੂ। ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ ਜੀ। ਜਿਹੜੇ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਕਰ ਲਿਓ ਇੱਧਰ ਇਤਿਹਾਸਿਕ ਜਗ੍ਹਾ ਦੇਖਣ ਵਾਸਤੇ। ਲੋ ਜੀ। ਆਹ ਦੇਖੋ ਵੀ ਐਂਟਰੀ ਤੇ ਗੁਰਦੁਆਰਾ ਸਾਹਿਬ ਦੇ ਤੇ ਗੁੰਮ ਬਣੇ ਹੁੰਦੇ ਉੱਤੇ ਨੂੰ। ਦੇਖੋ ਜੀ, ਰੰਗ ਹੋ ਰਿਹਾ ਜੀ ਗੁਰੂ ਘਰ।
ਰੰਗ ਹੁੰਦਾ ਪਿਆ ਆ।
ਚਲੋ ਜੀ ਸੰਗਤੇ, ਦੇਖੋ ਜੀ ਤੇ
ਇਧਰਲੇ ਸਾਈਡ ਲੰਗਰ ਹਾਲ ਆ।
ਹਾਂ, ਇੱਧਰ ਸਾਈਡ ਲੰਗਰ ਹਾਲ ਆ ਸਾਹਮਣੇ।
ਟਾਈਮ ਆ ਲੰਗਰ ਦਾ, ਜਿੱਦਾਂ ਸਵੇਰੇ ਨਾਸ਼ਤਾ ਆ, ਉਸ ਤੋਂ ਬਾਅਦ ਦੁਪਹਿਰ ਦਾ ਆ, ਫਿਰ ਰਾਤ ਦਾ ਲੰਗਰ ਆ ਸੱਤ ਵਜੇ ਤੋਂ ਲੈ ਕੇ ਸਾਢੇ ਅੱਠ ਤੱਕ।
ਹੂੰ ਬਿਲਕੁਲ। ਆਹ ਦੇਖੋ ਪੁਰਾਣਾ ਪਿੱਪਲ, ਕਾਫੀ ਚਿਰ ਦਾ ਪੁਰਾਣਾ ਪਿੱਪਲ ਲੱਗਦਾ ਕਿ ਨਹੀਂ ਹੈ?
ਆ ਵੀ ਬਹੁਤ ਪੁਰਾਣੇ ਮਕਾਨ ਆ ਜਿਹੜੇ ਪਏ ਆ।
ਹਾਂ ਸਾਹਮਣੇ।
ਇਹ ਗੁਰੂ ਘਰ ਤੋਂ ਤਾਂ ਬਾਅਦ ਚ ਬਣੇ ਹੋਣਗੇ, ਬਟ ਬਹੁਤ ਪੁਰਾਣੇ ਆ ਇਹ ਵੀ।
ਪਤਾ ਨਹੀਂ। ਹੂੰ I think.
ਹੂੰ
ਚਲੋ ਜੀ।
ਕਿਉਂਕਿ ਆਹ ਸਤੇਰੀਆਂ ਤਾਂ ਅਸੀਂ ਦੇਖੀਆਂ ਆ ਨਾ ਬਣਦੀਆਂ, ਜਿੱਦਾਂ ਅਹ ਜਿਹੜੇ ਆਹ ਖਿੜਕੀਆਂ ਦੇ ਡਿਜ਼ਾਈਨ ਆ, ਇਹ ਤਾਂ ਅਸੀਂ ਦੇਖੇ ਆ।
ਹੂੰ ਹੂੰ ਸਹੀ ਗੱਲ ਆ।
ਉੱਦਾਂ ਦੀ ਉਹ ਕਲਾਕ੍ਰਿਤੀ ਉਹ ਨਹੀਂ ਦੇਖੀ ਅਸੀਂ।
ਬਿਲਕੁਲ।
ਉਹ ਸਾਡੇ ਹੋਸ਼ ਤੋਂ ਪਹਿਲਾਂ ਦੀ ਆ, ਮਤਲਬ ਸਾਡੇ ਦਾਦੇ ਪੜਦਾਦਿਆਂ ਤੋਂ ਵੀ ਹੋਸ਼ ਤੋਂ ਪਹਿਲਾਂ।
ਹਾਂ, ਪਰ ਨਹੀਂ ਨਹੀਂ ਮਜ਼ਾ ਆ ਗਿਆ ਨਾ ਦਰਸ਼ਨ ਕਰਕੇ ਨਾ।
ਬਹੁਤ ਵਧੀਆ ਸੀ।
ਹੂੰ ਚਲੋ ਜੀ, ਚਲੋ ਜੀ, ਨਾਲ ਹੀ ਪਾਰਕ ਆ ਤੇ ਕਿੰਨਾ ਸੋਹਣਾ ਲੱਗਦਾ ਪਿਆ ਹਨਾ ਐਨ।
ਇੱਧਰਲੇ ਪਾਸੇ ਦੀ ਆਓ, ਤੁਹਾਨੂੰ ਦਿਖਾਵਾਂ ਕਿੰਨਾ ਓਲਡ ਆ।
ਹਾਂ ਪਾਰਕ ਤੇ ਇੱਧਰਲੀ ਸਾਈਡ ਨਾਲ ਹੀ ਤੇ ਗੁਰਦੁਆਰਾ ਸਾਹਿਬ ਆ, ਤੁਹਾਨੂੰ ਦਿਖਾਈ ਦਿੱਤੇ ਆ। ਇੱਧਰ ਰੂਮ ਵਗੈਰਾ ਬਣੇ ਹੋਏ ਆ। ਤੇ ਲਓ ਜੀ, ਦੇਖੋ ਜੀ ਪਾਰਕ ਦੇਖੋ ਜੀ, ਹੈ ਨੀ ਦੇਖੋ ਉਹੀ ਪੁਰਾਣੀ ਬਿਲਡਿੰਗ ਉਹ ਸਾਹਮਣੇ ਹੈ ਨਾ।
ਰਿਹਾਇਸ਼ ਆ ਇੱਧਰਲੇ ਪਾਸੇ, ਹਾਂ।
ਹੂੰ ਦੇਖੋ ਸਾਹਮਣੇ ਪੁਰਾਣੀ ਬਿਲਡਿੰਗ ਉਹੀ ਦੇਖੋ ਜੀ।
ਕਿੰਨਾ ਪੁਰਾਣਾ ਆ ਦੇਖੋ ਪੂਰਾ।
ਹੂੰ ਕਾਫੀ ਪੁਰਾਣੀ ਬਿਲਡਿੰਗ ਆ।
ਇਹ ਮੈਨੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪਹਿਲਾਂ ਦੀਆਂ ਹੋਈਆਂ ਚੀਜ਼ਾਂ।
ਉਹ ਜਿੱਦਾਂ ਉਹ ਦੋ ਸੌ ਸਾਲ ਤੋਂ ਹੀ ਪੁਰਾਣਾ ਗੁਰਦੁਆਰਾ ਸਾਹਿਬ ਇੱਥੇ ਵੀ ਦਿਖਦੇ ਪਏ ਆ ਤੇ ਉਦੋਂ ਦਾ ਹੀ ਹੋਣਾ ਹੈ ਨੀ।
ਹੂੰ
ਹਨਾ, ਕਿੰਨੇ ਉਹ ਬੜੇ ਭਾਗੀ ਹੋ ਗਏ ਜਿਹੜੇ ਇੱਥੇ ਲੋਕੀ ਨਾਂ ਰਹਿੰਦੇ ਹੋਗੇ ਮਹਾਰਾਜ ਜੀ ਨਾਲ, ਹਨਾ ਕਿ ਨਹੀਂ ਹੈ ਨੀ?
ਸਹੀ ਗੱਲ ਆ।
ਹੂੰ ਆ ਜਾਓ।
ਸਾਰਾ ਉਦੋਂ ਦਾ ਹੈ ਵੀ ਬਹੁਤ ਵੱਡਾ ਬਣਿਆ ਪਿਆ।
ਕਾਫੀ ਵੱਡਾ, ਸਹੀ ਗੱਲ ਆ। ਐਨ ਹੋ ਗਈ। ਹਾਂ ਦੇਖੋ, ਚਲੋ ਆ ਜਾਓ। ਤੇ ਆ ਬਾਕੀ ਸਾਰੀ ਪਾਰਕ ਆ। ਚਲੋ ਜੀ, ਵਧੀਆ ਲੱਗ ਰਿਹਾ ਨਾ ਨੀ?
ਹੂੰ।
ਬੜੇ ਵਧੀਆ ਲੱਗਾ ਕਿ ਇੱਥੋਂ ਜਾਣ ਨੂੰ ਦਿਲ ਨਹੀਂ ਕਰ ਰਿਹਾ ਹਨਾ ਇਹ।
ਦਰਖਤ ਕਿੰਨਾ ਸੋਹਣਾ।
ਹਮ, ਬਹੁਤ ਜ਼ਿਆਦਾ ਸੋਹਣਾ। ਆਹ ਦੇਖੋ ਕਿੰਨੇ ਸੋਹਣੀ ਚਿੜੀਆਂ ਬੋਲਦੀਆਂ ਨਾ।
ਹੂੰ।
ਹੈ ਨੀ, ਆਹ ਦੇਖੋ ਪੁਰਾਣੇ ਟਾਈਮ ਦਾ ਘਰ ਨਹੀਂ ਹੁੰਦਾ ਵੀ। ਆਹ ਦੇਖੋ, ਆਹ ਵੀ ਇੱਧਰੋਂ ਵੀ ਦੇਖੋ ਗਾਇਸ, ਆਹ ਦੇਖਿਆ ਨੀ ਉਹੀ ਇਹ ਤਾਂ ਪੁਰਾਣੀਆਂ ਫਿਲਮਾਂ ਦੇਖਦੇ ਹੁੰਦੇ ਸੀ ਹਨਾ।
ਹੂੰ। ਹੂੰ।
ਹਲੋ ਜੀ, ਦੇਖੋ ਜੀ, ਉਹੀ ਘਰ ਉੱਧਰ ਹੀ ਬਣੇ ਹੋਏ ਆ। ਉਹ ਦੇਖੋ ਚਿੜੀ ਜਿਹੀ ਬਣੀ ਹੋਈ ਹੈ, ਉਹ ਦੇਖੋ ਸਾਹਮਣੇ ਮੋਰ ਬਣਾਇਆ ਹੋਇਆ।
ਉਹ ਨਹੀਂ, ਉਹ ਦੱਸਦੀ ਪਈ, ਉਹ ਡਾਇਰੈਕਸ਼ਨ ਦੱਸਦੀ ਪਈ ਆ।
ਹਾਂ, ਇਹ ਹਵਾ ਹਵਾ ਚੱਲਦੀ ਹੋਣੀ ਆ। ਹੂੰ, ਤੇ ਚਲੋ ਐ ਨੂੰ ਚੱਲਦੇ ਇੱਧਰ ਵੀ।
ਆ ਜਾਓ ਇੱਧਰ ਦੀ, ਇੱਧਰ ਦੀ ਆਓ।
ਅੱਛਾ, ਇੱਧਰ ਵੀ ਹੈ ਨਾ। ਹੂੰ, ਇੱਧਰ ਉਹ ਕਰਨੇ ਲਾਇਆ ਹੋਇਆ। ਹੂੰ, ਕਾਫੀ ਪੁਰਾਣਾ ਆ ਇਹ ਬੋਰਡ ਆ।
ਹੂੰ।
ਦੇਖੋ ਘਰ ਹੈ ਨਾ ਇਹ। ਕਾਫੀ ਚਿਰ ਪੁਰਾਣਾ ਘਰ ਦੇਖੋ।
ਇਹ ਪਹਿਲਾਂ ਰਿਹਾਇਸ਼ ਹਾਂ, ਇਹ ਪਹਿਲਾਂ ਰਿਹਾਇਸ਼ ਹੁੰਦੀ ਹੋਣੀ ਆ, ਛੱਤ ਪੂਰੀ ਇਹਦੀ ਲੱਕੜ ਦੀ ਆ।
ਲੱਕੜ ਸਾਰਾ ਲੱਕ- ਲੱਕੜ ਦਾ ਬਣਿਆ ਹੋਇਆ ਸਾਰਾ ਨਾਲ ਯਾਰ। ਹਾਂ, ਰਿਹਾਇਸ਼ ਹੁੰਦੀ ਹਾਂ, ਸਾਰਾ ਲੱਕੜ ਦਾ ਆ ਦੇਖੋ। ਇਹ ਗੁਰਦੁਆਰਾ ਸਾਹਿਬ ਦਾ ਮੈਨੂੰ ਲੱਗਦਾ ਵੀ ਨਾ, ਦੇਖੋ ਨਾ ਉੱਪਰ ਗੁੰਮ ਜਿਹਾ ਬਣਿਆ
ਨਹੀਂ ਨਹੀਂ, ਵੈਸੇ ਨਹੀਂ ਆ, ਨਹੀਂ, ਇਹ ਮਤਲਬ ਰਿਹਾਇਸ਼ ਆ ਕਿਸੇ ਦੀ ਪਹਿਲਾਂ ਹੋਊਗੀ ਜਿੱਦਾਂ ਉਸ ਟਾਈਮ 'ਚ ਹੋ ਗਿਆ।
ਹੈ ਪ੍ਰਾਚੀਨ ਆ, ਪੁਰਾਣਾ। ਦੇਖੋ ਦਰਵਾਜ਼ੇ ਦੇ, ਦੇਖੋ ਦਰ- ਦਰਵਾਜ਼ੇ ਦੇਖੋ, ਡਿਜ਼ਾਈਨ ਦੇਖੋ ਇਹਨੇ ਦਰਵਾਜ਼ੇ ਦਾ ਹਨਾ।
ਹੂੰ।
ਉਹ ਦੇਖੋ ਤੇ ਕੋਣੇ ਜਿਹੇ ਆ ਅੱਗੇ ਨੂੰ ਐ ਦਰਵਾਜ਼ਾ ਟੇਢੇ ਜਿਹੇ ਤੇ ਕੋਣੇ ਜਿਹੇ।
ਟੇਢੇ ਆ। ਜਿੱਦਾਂ ਖੁੱਲੇ ਹੁੰਦੀਆਂ ਖਿੜਕੀਆਂ।
ਮੈਨੂੰ ਤਾਂ ਯਾਰ ਗੁਰਦੁਆਰਾ ਸਾਹਿਬ ਤੇ ਲੱਗਦਾ ਇੱਥੇ ਹੋਣਾ ਸ਼ਾਇਦ, ਬਾਕੀ ਪਤਾ ਨਹੀਂ।
ਹੋ ਸਕਦਾ ਕੁਝ ਵੀ ਸਾਨੂੰ ਪਤਾ ਨਹੀਂ, ਅਸੀਂ ਤਾਂ ਕਰਕੇ।
ਹਾਂ, ਸਹੀ ਆ। ਕਾਫੀ ਦੇਖੋ ਉਹੀ ਇਤਿਹਾਸਕ ਪੁਰਾਣੀ, ਉਹ ਦੇਖੋ ਨਾ ਉਹੀ ਬਿਲਡਿੰਗ ਆ, ਸਾਰੀ ਪੁਰਾਣੀ ਆ, ਮਤਲਬ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ। ਕੋਈ ਛੇੜਖਾਨੀ ਇੰਨੀ ਹੋਈ ਨਹੀਂ ਇੱਥੇ, ਨਹੀਂ?
ਬਹੁਤ ਪੁਰਾਣਾ ਸ-
ਹਾਂ, ਉਧਰੋਂ ਆਪਾਂ ਆਏ ਆ।
ਬਹੁਤ ਵੱਡਾ ਹੈ ਗੁਰਦੁਆਰਾ ਸਾਹਿਬ, ਸਾਰੇ ਪਾਸੇ ਇਹ ਤਾਂ ਰਿਹਾਇਸ਼ ਲਈ ਬਣੇ ਆ ਮਕਾਨ ਜਿੱਦਾਂ। ਤੇ ਬਾਕੀ
ਰਿਹਾਇਸ਼ ਲਈ ਬਣੇ, ਹਾਂ। ਉਹ ਦੇਖੋ ਉਧਰ ਵੀ ਬਿਲਡਿੰਗ ਉਹੀ ਪੁਰਾਣੀ।
ਇਹ ਤਾਂ ਜਿੱਦਾਂ ਪੁਰਾਣਾ ਆ ਤੇ ਵਿੱਚ ਜਿੱਦਾਂ ਨਵੇਂ ਵੀ ਕਮਰੇ ਵਗੈਰਾ ਬਣ ਗਏ ਆ ਰਿਹਾਇਸ਼ ਵਾਸਤੇ।
ਹੂੰ ਹੂੰ, ਕਾਫੀ ਆ ਦੇਖੋ ਨਾ ਨੀ। ਇੱਧਰ ਸਾਈਡ ਲੱਗਦਾ ਨਵਾਂ ਕੁਝ ਬਣਦਾ ਪਿਆ ਦੇਖੋ ਨਾ।
ਬਹੁਤ ਵੱਡਾ ਆ। ਹਾਂ।
I think ਨਾ ਉਹਦੇ ਸਤਨਾਮ ਵਾਹਿਗੁਰੂ, ਇਹ ਬਾਈ ਆਪਣੇ ਗੁਰਦੁਆਰਾ ਸਾਹਿਬ ਦੀ ਹੈ ਸਾਰੀ ਜਗ੍ਹਾ ਲੱਗਦੀ।
ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਹੂੰ। ਧੰਨ ਧੰਨ ਗੁਰੂ ਨਾਨਕ ਦੇਵ ਜੀ। ਇੱਧਰ ਲੋਕ ਲੱਗਾ ਹੋਇਆ ਤੇ ਦੇਖੋ।
ਲੰਗਰ ਦਾ
ਲੰਗਰ ਹਾਲ ਹਾਂ, ਇਹ ਲੰਗਰ ਹਾਲ ਆ, ਅੱਛਾ ਚਲੋ, ਉਹ ਨੈਟ ਬਣਾਇਆ ਹੋਇਆ ਖੇਡਣ ਖੁੱਡਣ ਵਾਸਤੇ। ਹੂੰ, ਤੇ ਜਿਹੜੇ ਪਾਲਕੀ ਗੁਰੂ ਸਾਹਿਬਾਂ ਦੀ ਜਾਂਦੀ ਨੇ ਬੱਸ ਪਾਲਕੀ ਵਾਲੀ। ਲੋ ਜੀ, ਕਰੋ ਦਰਸ਼ਨ ਜੀ, ਦੇਖੋ ਜੀ।
ਕਿੰਨਾ ਵਧੀਆ ਲੱਗਦਾ ਨਹੀਂ? ਚਲੋ ਜੀ ਗਾਇਜ਼, ਇਹ ਸੀ ਗੁਰਦੁਆਰਾ ਸਾਹਿਬ ਜਿਹੜਾ ਇਹ ਦੋ ਸੌ ਸਾਲ ਤੋਂ ਵੀ ਹਾਂ, ਇੱਥੇ ਗੁਰ- ਤੇ ਬਾਕੀ ਕਿੱਦਾਂ ਲੱਗੀ ਵੀਡੀਓ ਜਰੂਰ ਕਮੈਂਟ ਕਰਕੇ ਦੱਸਿਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਹੀ ਪ੍ਰਾਚੀਨ ਗੁਰਦੁਆਰਾ ਸਾਹਿਬ ਆ ਤੇ ਜਿਹੜਾ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਹੈਰੀਟੇਜ ਗੁਰਦੁਆਰਾ। ਹੂੰ
ਤੇ ਕਾਫੀ ਟਾਈਮ ਤੋਂ ਪਲਾਨ ਬਣਦਾ ਸੀ, ਏਦਾਂ ਹੀ ਕੈਂਸਲ ਹੁੰਦਾ ਜਾਂਦਾ ਸੀ, ਤੇ ਅੱਜ ਗੁਰੂ ਮਹਾਰਾਜ ਨੇ ਬੁਲਾਈ ਲਿਆ ਸਾਨੂੰ ਕਿ ਨਹੀਂ। ਤੇ ਕਿੱਦਾਂ ਲੱਗੀ ਵੀਡੀਓ ਜਰੂਰ ਸ਼ੇਅਰ ਕਰਕੇ ਦੱਸਿਓ ਤੇ ਵੱਧ ਤੋਂ ਵੱਧ ਕਮੈਂਟ ਕਰਿਓ, ਲਾਈਕ ਕਰਿਓ, ਠੀਕ ਆ ਜੀ।
ਕਮੈਂਟ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਠੀਕ ਆ? ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੇ ਚਲੋ ਠੀਕ ਆ, ਮਿਲਦੇ ਆ ਤਾਂ ਨੈਕਸਟ ਕੱਲ ਨਵੀਂ ਵੀਡੀਓ ਚ।
ਵਿੱਚ। ਤਾਂ ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।